ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ 22 ਜੂਨ 2023 ਤੇ ਆਪਣਾ ਝੋਨਾ ਸਿੱਧੀ ਬਿਜਾਈ ਵਾਲਾ 4 ਏਕੜ ਲਾਇਆ ਹੋਇਆ ਤੇ ਉਹੀ ਤਰੀਕਾ, ਪੰਜ ਛੇ ਸੁਹਾਗੇ ਮਾਰ ਕੇ ASR ਵਿਧੀ ਨਾਲ। ਤੇ ਲਾਉਣ ਤੋਂ 2-3 ਦਿਨਾਂ ਬਾਅਦ ਇਹਦੇ ਤੇ ਮੀਂਹ ਪੈ ਗਿਆ ਸੀ, ਕਰੰਟ ਹੋ ਗਿਆ ਸੀ। ਫਿਰ ਉਹਦੇ ਕਰਕੇ ਇਹਨੂੰ ਪਾਣੀ ਲਾਉਣਾ ਪਿਆ, ਤਾਂ ਕਰਕੇ ਮਾੜੀ ਮੋਟੀ ਕੱਖਾਂ ਦੀ ਸਮੱਸਿਆ ਆ ਗਈ। ਅਦਰਵਾਈਜ਼ ਨਹੀਂ, ਇਹਨੂੰ 21 ਦਿਨਾਂ ਬਾਅਦ ਪਾਣੀ ਲਾਉਣਾ ਸੀਗਾ। ਤੇ ਕੱਖਾਂ ਤੋਂ ਹੁਣ ਇਹਦੇ ਤੇ ਕੀਤੀ ਹੈ Ricestar Bayer ਦੀ, ਤੇ ਕਹਿੰਦੇ ਹਰੇ ਹੋਏ ਕੱਖਾਂ ਤੇ ਵੀ ਵਧੀਆ ਰਿਜ਼ਲਟ ਹੈ ਇਹਦਾ। ਬਾਕੀ ਅੱਜ ਵਰਤੀ ਹੈ, ਦੇਖੋ ਕਿਵੇਂ ਰਹੂਗਾ। ਤੇ ਫਿਲਹਾਲ ਝੋਨਾ ਤਾਂ ਬਹੁਤ ਸੋਹਣਾ, ਕਿਉਂਕਿ ਜਿਉਂ ਜਿਉਂ ਦਿਨ ਹੋਈ ਜਾਣੇ ਨੇ, ਫਟਾਰਾ ਕਰੀ ਜਾਣਾ ਵਧੀਆ ਪੂਰਾ ਹੋਰ। ਤੇ ਵਿੱਚ ਥਾਂ ਦੇਖਣ ਨੂੰ ਮਿਲਣਾ ਨਹੀਂਗਾ। ਕਿਵੇਂ ਰਹੂ ਤਜਰਬਾ, ਕਿਵੇਂ ਰਹੂ ਰਿਜ਼ਲਟ ਇਹਦਾ, ਉਹ ਮੌਕੇ ਦੀ ਮੌਕੇ ਤੁਹਾਨੂੰ ਦਿਖਾਵਾਂਗੇ। ਕੱਖਾਂ ਦੀ ਸਮੱਸਿਆ ਨਾਲ ਕਿੰਨਾ ਕੁ ਔਖਾ ਹੋਊਗਾ, ਸਪਰੇਹਾਂ ਕੰਮ ਕਰਨਗੀਆਂ ਕੱਖਾਂ ਦੀਆਂ ਜਾਂ ਨਹੀਂ। ਤੇ ਵਿੱਚ ਵਿੱਚ ਤਾਂ ਕੱਖਾਂ ਦੀ ਧੱਕੀਆਂ ਕਾਫੀ ਹੋਈਆਂ ਹੋਈਆਂ ਤੇ ਨਹੀਂ, ਵਿੱਚ ਪੂਰਾ ਵਧੀਆ ਹੈਗਾ। ਇਹ ਵੀ ਸਮੱਸਿਆ ਕੱਖਾਂ ਦੀ ਤਾਂ ਆ ਗਈ ਬਾਰਿਸ਼ ਹੋਣ ਕਰਕੇ, ਕਰੰਟ ਹੋਣ ਕਰਕੇ, ਤੇ ਨਹੀਂ ਕੱਖਾਂ ਦੀ ਸਮੱਸਿਆ ਬਹੁਤ ਘੱਟ ਆਉਂਦੀ ਆ। ਦੇਖਦੇ ਆ ਫਿਰ ਕਿਵੇਂ ਰਹੂ ਸਿੱਧੀ ਬਿਜਾਈ ਵਾਲਾ ਝੋਨਾ। ਸਟਾਰ ਆਪਦਾ ਕੰਮ ਦਿਖਾਊ ਜਾਂ ਨਾ ਦਿਖਾਊ, ਇਹ ਪਤਾ ਲੱਗੂ ਕੁਛ ਕੁ ਦਿਨਾਂ ਬਾਅਦ। ਤੇ ਦੇਖਾਂਗੇ ਫਿਰ ਅੱਗੇ ਕੀ ਹੱਲ ਆ, Ricestar ਕੰਮ ਕਰੂ ਜਾਂ ਦਾਤੀਆਂ ਕੰਮ ਕਰਨਗੀਆਂ। ਅੱਜ ਹੋ ਗਈ 16 ਅਗਸਤ ਤੇ ਆ ਉਹੀ ਝੋਨਾ ਸਿੱਧੀ ਬਿਜਾਈ ਵਾਲਾ, ਜਿਹੜਾ ਕਿ ਸਿੱਧਾ ਜਿਹਾ ਲੱਗਦਾ ਸੀਗਾ ਤੇ ਫਸਿਆ ਖੜਾ ਹੁਣ, ਤੇ ਬਹੁਤ ਸੋਹਣਾ ਨਿਸਾਰਾ ਹੋਇਆ, ਇੱਕ ਸਾਰ ਪੂਰਾ ਗਾ। ਤੇ ਬਾਕੀ ਝਾੜ ਦੇਖੋ ਕੀ ਕਹਿੰਦਾ ਇਹਦਾ, ਸਮਾਂ ਦੱਸੂਗਾ। ਫਿਲਹਾਲ ਹਾਲਾਤ ਬਹੁਤ ਘੈਂਟ ਲੱਗਦੇ ਆ, ਬਾਕੀ ਮੌਕੇ ਤੇ ਪਤਾ ਲੱਗੂਗਾ। ਅੱਜ ਹੋ ਗਈ 22 ਅਕਤੂਬਰ, ਸਿੱਧੀ ਬਿਜਾਈ ਵਾਲਾ ਝੋਨਾ ਲੱਗੇ ਆ ਵੱਢਣ। ਪੂਰੇ 160 ਦਿਨਾਂ ਦਾ ਹੋ ਗਿਆ ਇਹ ਝੋਨਾ ਸਿੱਧੀ ਬਿਜਾਈ ਵਾਲਾ ਆਪਣਾ। ਤੇ ਦੇਖਦੇ ਆ ਕਿਵੇਂ ਰਹੂ ਇਹ। ਫਿਲਹਾਲ ਦੇਖਣ ਨੂੰ ਤਾਂ ਬਹੁਤ ਸੋਹਣਾ ਲੱਗਦਾ ਤੇ ਬਾਕੀ ਝਾੜ ਤੇ ਡਿਪੈਂਡ ਕਰਦਾ। ਤੇ ਦੂਜੇ ਸਾਲ ਦਾ, ਦੂਜੇ ਤੀਜੇ ਸਾਲ ਦਾ ਤਜਰਬਾ ਇਹਦਾ, ਤੇ ਦੇਖਦੇ ਆ ਫਿਰ ਕੀ ਬਣਦਾ ਕੀ।
ਪੂਰਾ 160 ਦਿਨ ਦਾ ਹੋ ਗਿਆ ਇਹ ਝੋਨਾ ਸਿੱਧੀ ਬਿਜਾਈ ਵਾਲਾ। ਸਰ ਵੀ ਕਿਵੇਂ ਰਹੂ ਝਾੜ ਇਹਦਾ?
ਪੂਰਾ ਵਧੀਆ।
ਵਧੀਆ ਰਹੂ?
ਪੂਰਾ ਵਧੀਆ।
ਬਾਕੀ ਸਮਾਂ ਦੱਸੂ ਹਨਾ।
ਹਾਂ।